ਤੀਸਰੀ ਪੌੜੀ ਦੀ ਵਿਚਾਰ ਆਪਾਂ ਨੂੰ ਬਖਸ਼ਿਸ਼ ਕੀਤੀ ਸੀ। ਅੱਜ ਆਪ ਜੀ ਨੇ ਚੌਥੀ ਪੌੜੀ ਦੀ ਵਿਚਾਰ ਸਰਵਣ ਕਰਨੀ ਹੈ। ਆਓ ਮਨ ਬਿਰਤੀਆਂ ਇਕਾਗਰ ਕਰੋ, ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਸਤਿਗੁਰੂ ਜੀ ਜਪੁਜੀ ਸਾਹਿਬ ਦੀ ਚੌਥੀ ਪੌੜੀ ਵਿੱਚ ਫਰਮਾਨ ਕਰਦੇ ਹਨ, ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਸਤਿਗੁਰੂ ਫਰਮਾਨ ਕਰਦੇ ਹਨ, ਸਿੱਧ ਪੁੱਛਦੇ ਹਨ, ਮਹਾਰਾਜ ਉਹ ਪਰਮਾਤਮਾ ਜਿਹੜਾ ਕਿਹੋ ਜਿਹਾ ਹੈ ਤੇ ਉਹਦਾ ਨਾਮ ਕਿਹੋ ਜਿਹਾ ਹੈ ਤੇ ਉਹਦੀ ਬੋਲੀ ਕੀ ਹੈ? ਜੇ ਉਹਨੂੰ ਬੁਲਾਣਾ ਹੋਵੇ ਪਰਮਾਤਮਾ ਨੂੰ, ਜਿਹੜਾ ਜਿਹਦਾ ਐਡਾ ਵੱਡਾ ਹੁਕਮ ਹੈ, ਜਿਹਦੇ ਬਾਰੇ ਤੁਸੀਂ ਬਿਆਨ ਕੀਤਾ ਹੈ, ਉਹ ਮਹਾਰਾਜ ਕਿਹੋ ਜਿਹਾ ਹੈ, ਉਹਦਾ ਨਾਮ ਕਿਹੋ ਜਿਹਾ, ਉਹਦੀ ਬੋਲੀ ਕਿਹੋ ਜਿਹੀ ਹੈ? ਹੁਣ ਸਤਿਗੁਰ ਕਹਿੰਦੇ ਹਨ ਸਾਚਾ ਸਾਹਿਬ ਜੀ ਕਹਿੰਦੇ ਨੇ ਉਹ ਪਰਮਾਤਮਾ ਜਿਹੜਾ ਹੈ ਨਾ ਸੱਚਾ ਹੈ, ਸਦਾ ਸਥਿਰ ਰਹਿਣ ਵਾਲਾ ਹੈ। ਸੱਚਾ ਕਦੋਂ ਹੁੰਦਾ ਹੈ? ਤਿੰਨ ਕਾਲ ਹੀ ਸੱਚਾ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵੈਸੇ ਸੱਚਾ ਉਦੋਂ ਹੁੰਦਾ ਹੈ ਜਦੋਂ ਉਹ ਨਿਰੰਕਾਰ ਇਕੱਲਾ ਹੀ ਹੁੰਦਾ ਹੈ, ਉਦੋਂ ਵੀ ਇਹ ਸੱਚਾ ਹੁੰਦਾ ਹੈ। ਪਰ ਜਦੋਂ ਉਹ ਪਰਮਾਤਮਾ ਮਾਇਆ ਸਬਲ ਹੋ ਜਾਂਦਾ ਹੈ, ਉਦੋਂ ਫਿਰ ਜਿਹੜਾ ਸੱਚਾ ਤਾਂ ਰਹਿੰਦਾ ਹੀ ਹੈ, ਪਰ ਨਾਲ ਉਹਦੇ ਸਾਹਿਬ ਲੱਗ ਜਾਂਦਾ ਹੈ। ਇਕੱਲਾ ਸੱਚਾ ਜਦੋਂ ਪਰਮਾਤਮਾ ਮਾਇਆ ਸਬਲ ਨਹੀਂ, ਨਿਰੰਕਾਰ ਹੈ, ਉਦੋਂ ਤਾਂ ਸੱਚਾ ਹੈ। ਪਰ ਸਾਹਿਬ ਕਦੋਂ ਬਣਦਾ ਹੈ? ਜਦੋਂ ਮਾਇਆ ਸਬਲ ਹੋ ਜਾਂਦਾ ਹੈ। ਜਿਵੇਂ ਕੋਈ ਬੰਦਾ ਜਿੰਨੀ ਮਰਜ਼ੀ ਪੜ੍ਹਾਈ ਕਰੀ ਜਾਏ, ਪੀ ਐਚ ਡੀ ਕਰ ਲਈ, ਫਲਾਣਾ ਕਰ ਲਿਆ, ਫਲਾਣਾ ਕਰ ਲਿਆ, ਪਰ ਉਹਨੂੰ ਕੋਈ ਸਾਹਿਬ ਨਹੀਂ ਕਹਿੰਦਾ। ਜਦੋਂ ਕਿਸੇ ਕੁਰਸੀ ਤੇ ਬੈਠ ਜਾਂਦਾ, ਉਹਨੂੰ ਨੌਕਰੀ ਮਿਲ ਜਾਂਦੀ ਹੈ, ਫਿਰ ਉਹਨੂੰ ਕਹਿੰਦੇ ਜੀ ਇਹ ਸਾਹਿਬ ਜੀ ਆ ਗਏ, ਸਾਹਿਬ ਆ ਗਏ, ਸਾਹਿਬ ਚਲੇ ਗਏ, ਸਾਹਿਬ ਇੱਥੇ ਨਹੀਂ, ਸਾਹਿਬ ਗਏ ਹੋਏ ਨੇ। ਉਦੋਂ ਕਹਿੰਦੇ ਹਨ। ਵੈਸੇ ਜਿੰਨੀ ਮਰਜ਼ੀ ਪੜ੍ਹਾਈ ਕਰ ਲਵੇ, ਪਰ ਜਦੋਂ ਤੱਕ ਕੁਰਸੀ ਨਹੀਂ ਹੈ ਉਦੋਂ ਤੱਕ ਸਾਹਿਬ ਨਹੀਂ ਕਹਿੰਦੇ। ਇਵੇਂ ਪਰਮਾਤਮਾ ਜਦੋਂ ਇਕੱਲਾ ਹੈ ਉਦੋਂ ਸੱਚਾ ਹੈ, ਪਰ ਸਾਹਿਬ ਉਦੋਂ ਬਣਦਾ ਹੈ ਜਦੋਂ ਉਹ ਮਾਇਆ ਸਬਲ ਹੋ ਜਾਂਦਾ, ਤਿੰਨਾਂ ਗੁਣਾਂ ਦੇ ਸਹਿਤ ਹੋ ਜਾਂਦਾ।
ਸਾਹਿਬ ਜੀ ਕਹਿੰਦੇ ਨੇ, ਸਤਿਗੁਰੂ ਕਹਿੰਦੇ ਹਨ, ਉਹ ਪਰਮਾਤਮਾ ਜਿਹੜਾ ਹੈ ਨਾ, ਸਾਚਾ ਸਾਹਿਬ, ਉਹ ਪਰਮਾਤਮਾ ਸੱਚਾ ਸਾਹਿਬ ਹੈ, ਸੱਚਾ ਮਾਲਕ ਹੈ, ਸੱਚਾ ਖਸਮ ਹੈ। ਕਿਉਂ? ਜਿਹੜੇ ਦੁਨੀਆ ਦੇ ਮਾਲਕ ਹਨ, ਦੁਨੀਆ ਦੇ ਰਾਜੇ, ਇਹ ਤਾਂ ਅੱਜ ਹਨ, ਚਾਰ ਦਿਨਾਂ ਬਾਅਦ ਇਹਨਾਂ ਦੀ ਰਾਜ ਗੱਦੀ ਖਤਮ ਹੋ ਜਾਂਦੀ ਹੈ। ਕੋ ਹਰ ਸਮਾਨੀ ਰਾਜਾ ਏ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦੀਵਾਜਾ। ਬੜੇ ਬੜੇ ਤੁਹਾਨੂੰ ਹੁਣ ਜੋ ਵਾਅਦੇ ਕਰਦੇ ਹਨ ਤੁਹਾਡੇ ਨਾਲ, ਤੁਹਾਨੂੰ ਆਹ ਦੇ ਦਿਆਂਗੇ, ਆਹ ਦੇ ਦਿਆਂਗੇ, ਕਿੰਨੇ ਤੁਹਾਡੇ ਨਾਲ ਵਾਅਦੇ ਕਰ ਲੈਂਦੇ ਹਨ ਜਦੋਂ ਉਹਨਾਂ ਨੇ ਚੋਣਾਂ ਜਿੱਤਣੀਆਂ ਹੁੰਦੀਆਂ ਹਨ। ਪਰ ਜਦੋਂ ਚੋਣਾਂ ਜਿੱਤ ਜਾਂਦੇ ਹਨ, ਜਿਹੜਾ ਵੀ ਮਰਜ਼ੀ ਪਾਰਟੀ ਆ ਜਾਏ, ਫਿਰ ਉਹ ਸਾਰੇ ਵਾਅਦੇ ਭੁੱਲ ਜਾਂਦੇ ਹਨ। ਇਸ ਕਰਕੇ ਉਹ ਸੱਚੇ ਨਹੀਂ ਹਨ। ਮਾਲਕ ਜਿਹੜਾ ਹੈ ਪਰਮਾਤਮਾ ਵਾਹਿਗੁਰੂ ਖਸਮ, ਉਹ ਸੱਚਾ ਸਾਹਿਬ ਹੈ, ਸੱਚਾ ਮਾਲਕ ਹੈ। ਕੋ ਹਰ ਸਮਾਨੀ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦੀਵਾਜਾ। ਸਤਿਗੁਰੂ ਬਾਣੀ ਵਿੱਚ ਕਹਿੰਦੇ ਹਨ, ਮੈਂ ਆਪਣੇ ਕੋਲੋਂ ਨਹੀਂ ਕੁਝ ਕਹਿ ਰਿਹਾ। ਸੋ ਪਰਮਾਤਮਾ ਸੱਚਾ ਪਾਤਸ਼ਾਹ ਹੈ, ਸੱਚਾ ਰਾਜਾ ਹੈ, ਸੱਚਾ ਸਾਹਿਬ ਹੈ। ਜਿਵੇਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਹਾਂਗੀਰ ਬਾਦਸ਼ਾਹ ਦੇ ਨਾਲ ਜਦੋਂ ਆਗਰੇ ਗਏ, ਸ਼ਿਕਾਰ ਖੇਡ ਕੇ, ਧੁੱਪ ਬਹੁਤ ਸੀ, ਇੱਕ ਥਾਂ ਤੇ ਜਹਾਂਗੀਰ ਬਾਦਸ਼ਾਹ ਆਰਾਮ ਕਰਨ ਵਾਸਤੇ ਦਰਖਤਾਂ ਦੀ ਛਾਂ ਦੇਖ ਕੇ ਬੈਠ ਗਿਆ, ਉਹਦੇ ਬੰਦੇ ਵੀ ਬੈਠ ਗਏ। ਸਤਿਗੁਰੂ ਤੇ ਉਹਨਾਂ ਦੇ ਸਿੱਖ ਦੂਸਰੇ ਪਾਸੇ ਛਾਂ ਦੇਖ ਕੇ ਉਹਦੇ ਸਾਹਮਣੇ ਬੈਠ ਗਏ, ਆਰਾਮ ਕਰਨ ਲੱਗੇ। ਉੱਥੇ ਇੱਕ ਘਾਈ ਸੀ, ਉਹਨੂੰ ਪਤਾ ਲੱਗਿਆ ਇੱਥੇ ਸੱਚੇ ਪਾਤਸ਼ਾਹ ਆਏ ਹਨ, ਤਾਂ ਉਹਨੇ ਘਾਹ ਵੇਚ ਕੇ ਟਕਾ ਲਿਆਂਦਾ ਤੇ ਹੋਰ ਵੀ ਘਾਹ ਜਿਹੜਾ ਸਤਿਗੁਰੂ ਲਈ, ਸਤਿਗੁਰੂ ਨੂੰ ਭੇਟਾ ਕਰਨ ਲਈ ਲਿਆਂਦਾ। ਟਕਾ ਵੀ ਲਿਆਇਆ ਤੇ ਘਾਹ ਵੀ ਲਿਆਇਆ, ਪੰਡ ਬਾਹਰ ਸੁੱਟ ਦਿੱਤੀ। ਜਿੱਥੇ ਜਹਾਂਗੀਰ ਬਾਦਸ਼ਾਹ ਬੈਠਾ ਸੀ ਨਾ, ਉਹਦੇ ਕੋਲ ਚਲਾ ਗਿਆ। ਜਾ ਕੇ ਟਕਾ ਅੱਗੇ ਰੱਖ ਕੇ ਕਿਹਾ, ਸੱਚੇ ਪਾਤਸ਼ਾਹ ਮੈਨੂੰ ਮੁਕਤੀ ਦਿਓ, ਮੈਨੂੰ ਲੋਕ ਪਰਲੋਕ ਦੇ ਸੁੱਖ ਦਿਓ, ਮਹਾਰਾਜ ਮੇਰੇ ਤੇ ਕਿਰਪਾ ਕਰਿਓ। ਤਾਂ ਜਹਾਂਗੀਰ ਬਾਦਸ਼ਾਹ ਬੜਾ ਹੈਰਾਨ ਹੁੰਦਾ ਹੈ, ਕਹਿਣ ਲੱਗਾ ਵੀ ਮੈਂ ਤਾਂ ਦੁਨੀਆ ਦਾ ਬਾਦਸ਼ਾਹ, ਮੈਂ ਤੈਨੂੰ ਕੁਛ ਪਿੰਡ ਦੇ ਸਕਦਾ ਜਗੀਰ ਵਜੋਂ, ਜੇ ਕੋਈ ਧਨ ਦੌਲਤ ਚਾਹੀਦਾ ਉਹ ਮੰਗ ਲੈ, ਤੈਨੂੰ ਮੈਂ ਦੇ ਦਿੰਦਾ, ਹੋਰ ਕੋਈ ਅਹੁਦਾ ਚਾਹੁੰਦਾ ਉਹ ਵੀ ਦੇ ਦਿਆਂਗਾ, ਪਰ ਆਹ ਮੁਕਤੀ ਵਾਲੀ ਜਿਹੜੀ ਗੱਲ ਹੈ ਇਹ ਮੈਂ ਨਹੀਂ ਦੇ ਸਕਦਾ।
ਕਹਿਣ ਲੱਗਾ, ਤੂੰ ਭੁਲੇਖੇ ਨਾਲ ਆ ਗਿਆ, ਮੁਕਤੀ ਜਿਹੜੀ ਹੈ ਬੰਧਨਾਂ ਤੋਂ ਮੁਕਤ ਤਾਂ ਤੈਨੂੰ ਭੁਲੇਖਾ ਲੱਗਿਆ। ਸੱਚੇ ਪਾਤਸ਼ਾਹ ਤਾਂ ਆਪਣੇ ਮੂੰਹੋਂ ਨੇ ਕਿਹਾ ਵੀ ਸੱਚੇ ਪਾਤਸ਼ਾਹ ਤਾਂ ਉਹ ਸਾਹਮਣੇ ਬੈਠੇ ਹਨ, ਛੇਵੇਂ ਪਾਤਸ਼ਾਹ। ਕਿਉਂਕਿ ਇੱਕ ਦਿਨ ਉਹਦੇ ਮਨ ਵਿੱਚ ਗੁੱਸਾ ਆ ਗਿਆ ਸੀ, ਜੋ ਉਹਦੇ ਸਾਹਮਣੇ ਆ ਕੇ ਕਿਸੇ ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ ਤੁਸੀਂ ਕਦੋਂ ਆਏ ਇੱਥੇ? ਤਾਂ ਜਹਾਂਗੀਰ ਬਾਦਸ਼ਾਹ ਦੇ ਮਨ ਵਿੱਚ ਗੁੱਸਾ ਆਇਆ, ਕਹਿਣ ਲੱਗਾ, ਮੈਂ ਐਡਾ ਵੱਡਾ ਬਾਦਸ਼ਾਹ, ਸਾਰੇ ਲੋਕੀ ਮੇਰਾ ਹੁਕਮ ਮੰਨਦੇ ਹਨ ਤੇ ਇਹਨਾਂ ਨੂੰ ਲੋਕੀ ਸੱਚੇ ਪਾਤਸ਼ਾਹ ਕਹਿੰਦੇ ਹਨ। ਸਤਿਗੁਰ ਨੇ ਅਗਲੇ ਦਿਨ ਹੀ ਕੌਤਕ ਰਚ ਦਿੱਤਾ। ਹੁਣ ਉਹ ਆਪਣੇ ਮੂੰਹ ਹੀ ਕਹਿ ਰਿਹਾ ਵੀ ਸੱਚੇ ਪਾਤਸ਼ਾਹ ਤਾਂ ਉਹ ਸਾਹਮਣੇ ਬੈਠੇ ਹਨ। ਤਾਂ ਉਹ ਜਿਹੜਾ ਸਤਿਗੁਰ ਦਾ ਸਿੱਖ ਸੀ ਨਾ ਘਾਈ, ਉਹਨੇ ਜਿਹੜਾ ਟਕਾ ਰੱਖਿਆ ਸੀ ਜਹਾਂਗੀਰ ਬਾਦਸ਼ਾਹ ਦੇ ਅੱਗੇ, ਉਹ ਚੁੱਕ ਲਿਆ ਤੇ ਨਾਲ ਹੀ ਘਾਹ ਦੀ ਪੁੰਡ ਬਾਹਰੋਂ ਚੁੱਕ ਕੇ ਜਿੱਥੇ ਸਤਿਗੁਰ ਬੈਠੇ ਸਨ ਉੱਥੇ ਲਿਜਾ ਕੇ ਸੁੱਟ ਦਿੱਤੀ ਤੇ ਟਕਾ ਅੱਗੇ ਰੱਖ ਕੇ ਸਤਿਗੁਰੂ ਅੱਗੇ ਬੇਨਤੀ ਕੀਤੀ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਨਮਸਕਾਰ ਕੀਤੀ, ਮੱਥਾ ਟੇਕਿਆ, ਮਹਾਰਾਜ ਮੈਨੂੰ ਮੁਕਤੀ ਦਿਓ, ਮੈਂ ਮੁਕਤ ਹੋ ਜਾਵਾਂ। ਮਹਾਰਾਜ ਮੈਨੂੰ ਆਪਣੇ ਚਰਨਾਂ ਦੀ ਪ੍ਰੀਤ ਦਿਓ ਤੇ ਮੈਨੂੰ ਮੇਰੇ ਲੋਕ ਪਰਲੋਕ ਵਿੱਚ ਤੁਸੀਂ ਸਹਾਈ ਹੋ। ਸਤਿਗੁਰੂ ਨੇ ਉਹਦਾ ਪ੍ਰੇਮ ਦੇਖਿਆ, ਉਹਦੀ ਸ਼ਰਧਾ ਦੇਖੀ ਤੇ ਕਿਹਾ, ਨਿਹਾਲ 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 ਕਹਿ ਕੇ ਉਹਨੂੰ ਪ੍ਰਸੰਨ ਕਰ ਦਿੱਤਾ, ਉਹਦੇ ਤੇ ਕਿਰਪਾ ਕਰ ਦਿੱਤੀ, ਨਿਹਾਲ ਹੋ ਗਿਆ। ਤੋ ਉਸ ਦਿਨ ਜਹਾਂਗੀਰ ਬਾਦਸ਼ਾਹ ਨੂੰ ਤਸੱਲੀ ਹੋ ਗਈ, ਜਿਹੜਾ ਪਹਿਲੇ ਮਨ ਵਿੱਚ ਗੁੱਸਾ ਕਰਦਾ ਸੀ, ਕਹਿਣ ਲੱਗਾ, ਵਾਕਈ ਮੈਂ ਸੱਚਾ ਪਾਤਸ਼ਾਹ ਨਹੀਂ ਹਾਂ, ਕਿਉਂਕਿ ਮੈਂ ਤਾਂ ਦੁਨੀਆ ਦੇ ਪਦਾਰਥ ਦੇਣ ਵਾਲਾ, ਝੂਠੇ ਪਦਾਰਥ ਦੇ ਸਕਦਾ, ਸੱਚੇ ਪਾਤਸ਼ਾਹੀ ਨਹੀਂ ਦੇ ਸਕਦਾ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਸਿੱਧਾਂ ਨੂੰ, ਭਾਈ ਉਹ ਪਰਮਾਤਮਾ ਜਿਹੜਾ ਹੈ ਨਾ, ਸੱਚਾ ਸਾਹਿਬ ਹੈ, ਸਾਚਾ ਸਾਹਿਬ ਸੱਚਾ ਮਾਲਕ ਹੈ, ਕਿਉਂਕਿ ਉਹ ਨਾਸ਼ ਨਹੀਂ ਹੁੰਦਾ। ਦੁਨੀਆ ਦੇ ਜਿਹੜੇ ਮਾਲਕ ਨੇ ਉਹ ਨਾਸ਼ ਹੋ ਜਾਂਦੇ ਹਨ। ਉਹ ਤਿੰਨ ਕਾਲ ਹੀ ਸੱਚਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਤਾਂ ਸਦਾ ਹੀ ਸੱਚਾ ਹੈ। ਸਾਚਾ ਸਾਹਿਬ ਸਿੱਧ ਕਹਿਣ ਲੱਗੇ ਉਹਦਾ ਨਾਮ, ਸਤਿਗੁਰੂ ਕਹਿਣ ਲੱਗੇ ਉਹ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ।
ਇੱਕ ਓੰਕਾਰ ਸਤਿਨਾਮ, ਉਹਦਾ ਨਾਮ ਜਿਹੜਾ ਹੈ ਉਹ ਵੀ ਸੱਚਾ ਹੈ, ਸਦਾ ਹੀ ਸੱਚਾ ਹੈ, ਉਹ ਨਹੀਂ ਨਾਸ਼ ਹੁੰਦਾ ਨਾਮ। ਕੋਈ ਬੰਦਾ ਬੰਦੇ ਨੂੰ ਮਾਰ ਸਕਦਾ ਹੈ, ਬੰਦੇ ਨੂੰ ਲੁੱਟ ਸਕਦਾ ਹੈ, ਜਿਹੜਾ ਉਹਦੇ ਕੋਲ ਨਾਮ ਧਨ ਜੇ ਇਕੱਠਾ ਕੀਤਾ ਹੈ ਨਾ, ਉਹ ਨਹੀਂ ਲੁੱਟ ਸਕਦਾ, ਉਹ ਬੰਦੇ ਦੇ ਨਾਲ ਹੀ ਜਾਏਗਾ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਇਸ ਕਰਕੇ ਸਾਹਿਬ ਜੀ ਸਿੱਧਾਂ ਨੂੰ ਕਹਿੰਦੇ ਹਨ, ਭਾਈ ਉਹ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਉਹ ਵੀ ਸਦਾ ਸੱਚਾ ਥਿਰ ਰਹਿਣ ਵਾਲਾ ਹੈ। ਸਾਚ ਨਾਏ, ਉਹਦਾ ਨਾਮ ਕਦੇ ਵੀ ਨਾਸ਼ ਨਹੀਂ ਹੁੰਦਾ। ਫਿਰ ਸਿੱਧ ਕਹਿਣ ਲੱਗੇ, ਮਹਾਰਾਜ ਉਹਦੀ ਬੋਲੀ ਕੀ ਹੈ? ਠੀਕ ਹੈ, ਉਹ ਸੱਚਾ ਹੈ, ਉਹਦਾ ਨਾਮ ਵੀ ਸੱਚਾ ਹੈ, ਪਰ ਜਿਵੇਂ ਕਿਸੇ ਰਾਜੇ ਕੋਲ ਜਾਈਦਾ, ਹੁਣ ਆਪਾਂ ਆਮ ਸਕੂਲਾਂ ਦੀ ਗੱਲ ਹੀ ਲੈ ਲਓ, ਹੁਣ ਜਿਹੜੇ ਟੀਚਰ ਲੱਗੇ ਹੋਏ ਇਹਨਾਂ ਨੂੰ ਕਈ ਸਕੂਲਾਂ ਵਿੱਚ ਜਦੋਂ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕਰਨੀ ਹੁੰਦੀ ਹੈ, ਉਹਨਾਂ ਦੀ ਇੰਟਰਵਿਊ ਹੁੰਦੀ ਹੈ, ਤਾਂ ਜਿਹੜਾ ਸਕੂਲ ਹੋਵੇ ਉਹਨਾਂ ਦੀ ਉਹੋ ਜਿਹੀ ਬੋਲੀ ਹੁੰਦੀ ਹੈ। ਕੋਈ ਅੰਗਰੇਜ਼ੀ ਸਕੂਲ ਵਿੱਚ ਟੀਚਰ ਜਾਂਦਾ ਤਾਂ ਉਹਨਾਂ ਦੇ ਪ੍ਰਿੰਸੀਪਲ ਚਾਹੁੰਦੇ ਹਨ ਸਾਡੇ ਨਾਲ ਇਹ ਜਿਹੜੀ ਬੋਲੀ ਹੈ ਨਾ ਅੰਗਰੇਜ਼ੀ ਵਿੱਚ ਬੋਲਣ, ਤਾਂ ਉਹ ਖੁਸ਼ ਹੁੰਦੀਆਂ ਨੇ ਟੀਚਰਾਂ। ਪ੍ਰਿੰਸੀਪਲ ਤਾਂ ਖੁਸ਼ ਹੁੰਦਾ ਵੀ ਇਹਨੇ ਬੋਲੀ ਜਿਹੜੀ ਹੈ ਨਾ ਸਾਡੀ ਬੋਲੀ ਵਿੱਚ ਸਾਡੇ ਨਾਲ ਗੱਲ ਕੀਤੀ ਹੈ। ਪੰਜਾਬੀ ਸਕੂਲਾਂ ਵਿੱਚ ਚਲੇ ਜਾਓ, ਉਹਨਾਂ ਨੂੰ ਪੰਜਾਬੀ, ਹਿੰਦੀ ਸਕੂਲਾਂ ਵਿੱਚ ਜਾਓ ਤਾਂ ਉਹਨਾਂ ਦੀਆਂ ਟੀਚਰਾਂ ਹਿੰਦੀ ਵਿੱਚ ਗੱਲ ਕਰੋ। ਜਿਹੜੇ ਉਰਦੂ ਪੜ੍ਹਾਉਂਦੇ ਹਨ ਉਹਨਾਂ ਨੂੰ ਜੇ ਕੋਈ ਉਰਦੂ ਵਿੱਚ ਜਾ ਕੇ ਗੱਲ ਕਰਦਾ ਨਾ ਉਹਨਾਂ ਦੇ ਵੱਡਿਆਂ ਨੂੰ, ਫਿਰ ਉਹ ਪ੍ਰਸੰਨ ਹੁੰਦੇ ਹਨ। ਤਾਂ ਸਤਿਗੁਰੂ ਨੂੰ ਸਿੱਧ ਕਹਿੰਦੇ ਹਨ, ਮਹਾਰਾਜ ਜਿਵੇਂ ਸਾਰਿਆਂ ਦੀ ਆਪਣੀ ਆਪਣੀ ਬੋਲੀ ਹੈ, ਰਾਜਿਆਂ ਨੂੰ ਪ੍ਰਸੰਨ ਕਰਨਾ ਹੋਵੇ ਤਾਂ ਜਿਹੜੀ ਬੋਲੀ ਉਹਨੂੰ ਪਤਾ ਹੋਵੇ ਨਾ, ਜੇ ਕਿਤੇ ਉਹਦੀ ਬੋਲੀ ਵਿੱਚ ਜਾ ਕੇ ਬੋਲਿਆ ਜਾਏ ਤਾਂ ਰਾਜਾ ਪ੍ਰਸੰਨ ਹੋ ਜਾਂਦਾ, ਖੁਸ਼ ਹੁੰਦਾ ਵੀ ਇਹਨੇ ਮੇਰੀ ਬੋਲੀ ਵਿੱਚ ਗੱਲ ਕੀਤੀ ਹੈ। ਸਤਿਗੁਰੂ ਨੂੰ ਸਿੱਧ ਕਹਿੰਦੇ ਨੇ, ਮਹਾਰਾਜ ਦੱਸੋ ਪਰਮਾਤਮਾ ਜਿਹੜਾ ਸੱਚਾ ਮਾਲਕ ਹੈ ਫਿਰ ਉਹ ਵੀ ਖੁਸ਼ ਹੁੰਦਾ ਹੋਏਗਾ, ਉਹਦੀ ਬੋਲੀ ਕਿਵੇਂ, ਉਹਨੂੰ ਕਿਵੇਂ ਖੁਸ਼ ਕੀਤਾ ਜਾ ਸਕਦਾ ਹੈ? ਭਾਖਿਆ ਕਹਿੰਦੇ ਨੇ ਬੋਲੀ ਨੂੰ। ਤਾਂ ਸਤਿਗੁਰੂ ਕਹਿਣ ਲੱਗੇ ਉਹਦੀ ਬੋਲੀ ਹੈ ਭਾਉ। ਭਾਉ ਕਹਿੰਦੇ ਨੇ ਪ੍ਰੇਮ ਨੂੰ। ਉਹਦੀ ਬੋਲੀ ਹੈ ਪ੍ਰੇਮ ਅਪਾਰ, ਅਪਾਰ ਪ੍ਰਮਾਤਮਾ ਦੀ ਜਿਹਦਾ ਕੋਈ ਪਾਰਾਵਾਰ ਨਹੀਂ, ਉਹਦੀ ਬੋਲੀ ਹੈ ਭਾਉ। ਜੇ ਉਹਨੂੰ ਬੁਲਾਣਾ ਤਾਂ ਇੱਕੋ ਹੀ ਢੰਗ ਹੈ, ਪ੍ਰੇਮ ਨਾਲ ਉਹਦਾ ਜਾਪ ਕਰੋ, ਪ੍ਰੇਮ ਨਾਲ, ਬੱਧਾ ਚੱਟੀ ਨਹੀਂ। ਐ ਬੱਧਾ ਰੁੱਧਾ ਨਾਮ ਜਪਿਆ ਬੈਠਾ, ਬੱਧਾ ਰੁੱਧਾ ਨਾਮ ਜਪਿਆ, ਬੱਧਾ ਰੁੱਧਾ ਹੀ ਕੰਮ ਕੀਤਾ, ਪਾਠ ਵੀ ਕੀਤਾ, ਐਵੇਂ ਫਟਾਫਟ ਕਰੀ ਗਏ ਉੱਪਰ ਵਰਕੇ ਪਰਤੀ ਗਏ ਵੀ ਪਾਠ ਕਰ ਲਿਆ ਬਸ, ਬੱਧਾ ਰੁੱਧਾ ਕੀਤਾ।
ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਸਤਿਗੁਰ ਕਹਿੰਦੇ ਕੋਈ ਬੰਦਾ ਜਿਹੜਾ ਕੰਮ ਕਰਦਾ ਹੈ ਨਾ, ਜੇ ਪ੍ਰੇਮ ਨਾਲ ਨਹੀਂ ਕਰਦਾ, ਬੱਧਾ ਚੱਟੀ ਕਰਦਾ ਤਾਂ ਉਹਦਾ ਕੋਈ ਗੁਣ ਨਹੀਂ ਹੁੰਦਾ, ਉਹਦਾ ਕੋਈ ਫਾਇਦਾ ਨਹੀਂ, ਨਾ ਕੋਈ ਉਹਦਾ ਉਪਕਾਰ। ਇਸ ਕਰਕੇ ਸਤਿਗੁਰ ਕਹਿੰਦੇ ਨੇ ਉਹਦੀ ਬੋਲੀ ਜਿਹੜੀ ਹੈ ਨਾ ਪ੍ਰਮਾਤਮਾ ਦੀ, ਜੇ ਉਹਨੂੰ ਬੁਲਾਉਣਾ ਹੈ ਤਾਂ ਪ੍ਰੇਮ ਨਾਲ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿਉਂਕਿ ਗੋਬਿੰਦ ਭਾਉ ਭਗਤ ਦਾ ਭੁੱਖ ਹੈ, ਉਹਦੀ ਬੋਲੀ ਪ੍ਰੇਮ ਹੈ। ਉਹ ਪਰਮਾਤਮਾ ਭੁੱਖ ਹੈ ਭਾਉ ਦਾ, ਪ੍ਰੇਮ ਦਾ। ਜਿਨ ਕੇ ਭਾਂਡੇ ਭਾਉ ਤਿਨਾ ਸਵਾਰਸੀ, ਸੁਖੀ ਕਰੇ ਪਸਾਓ ਦੁੱਖ ਵਿਸਾਰਸੀ। ਛੋਟੀ ਜਿਹੀ ਗਾਥਾ ਕਹਿ ਕੇ ਆਪਾਂ ਸਮਾਪਤੀ ਕਰ ਦੇਣੀ ਹੈ, ਬਾਕੀ ਵਿਚਾਰਾਂ ਕੱਲ੍ਹ ਕਰਾਂਗੇ। ਰਾਮਾਨੰਦ ਜੀ ਕਬੀਰ ਜੀ ਦੇ ਗੁਰੂ ਹੋਏ ਹਨ ਤੇ ਆਪ ਜੀ ਨੇ ਇਸੇ ਤਰ੍ਹਾਂ ਜੋ ਪ੍ਰੇਮ ਦਾ ਸਾਥ ਦੇਣਾ, ਆਪ ਜੀ ਨੇ ਹਾਜ਼ਰੀਆਂ ਭਰਨੀਆਂ ਨੂੰ ਬਹੁਤਾ ਸਮਾਂ ਨਹੀਂ। ਆਪਾਂ ਸ਼ਨੀਵਾਰ ਦਾ ਵਿਸ਼ੇਸ਼ ਦੀਵਾਨ ਰੱਖਿਆ ਵੀ ਹਰ ਸ਼ਨੀਵਾਰ ਦਸ ਮਿੰਟ ਵੱਧ ਬੈਠਣਾ। ਕਈ ਭੈਣਾਂ ਤਾਂ ਇਸ ਕਰਕੇ ਨਹੀਂ ਆਈਆਂ ਵੀ ਬਾਬਾ ਜੀ ਨੇ ਅੱਜ ਟਾਈਮ ਜ਼ਿਆਦਾ ਹੀ ਲਾ ਦੇਣਾ ਤੇ ਇਸ ਕਰਕੇ ਜਾਓ ਹੀ ਨਾ, ਜਾਂ ਪਹਿਲਾਂ ਹੀ ਮੱਥਾ ਟੇਕ ਆਓ। ਕਈਆਂ ਨੂੰ ਤਾਂ ਮਜਬੂਰੀ ਹੁੰਦੀ ਹੈ, ਪਰ ਕਈ ਇਹ ਸੋਚ ਲੈਂਦੇ ਹਨ, ਪਰ ਭਲਾ ਆਪਣਾ ਹੀ ਹੋਣਾ ਹੈ। ਜੇ ਦਸ ਮਿੰਟ ਜ਼ਿਆਦਾ ਲੱਗ ਜਾਣਗੇ ਨਾ, ਭਲਾ ਆਪਣਾ ਹੀ ਹੋਣਾ ਹੈ। ਸਮਾਂ ਉਹੀ ਸਫਲਾ ਹੋਣਾ ਹੈ ਜਿਹੜਾ ਆਪਾਂ ਗੁਰੂ ਦੀ ਗੋਦ ਵਿੱਚ ਪ੍ਰੇਮ ਨਾਲ ਬੈਠ ਕੇ ਉਹਦਾ ਜਸ ਕਰਾਂਗੇ। ਸੋ ਰਾਮਾਨੰਦ ਜੀ ਕਬੀਰ ਜੀ ਦੇ ਗੁਰੂ ਹੋਏ। ਐਵੇਂ ਹੀ ਇੱਕ ਹੋਰ ਬੜਾ ਭੋਲਾ ਜਿਹਾ ਭਗਤ ਸੀ ਤੇ ਉਹਨੇ ਰਾਮਾਨੰਦ ਜੀ ਤੋਂ ਨਾਮ ਲੈਣਾ ਸੀ। ਜਦੋਂ ਜਾਏ ਉੱਥੇ ਬੜੇ ਲੋਕੀ ਇਕੱਠੇ ਹੋਣ, ਉਹਨੂੰ ਕੋਈ ਜਾਣ ਹੀ ਨਾ ਦੇਵੇ ਅੱਗੇ। ਭੋਲਾ ਬਹੁਤ ਸੀ। ਕਬੀਰ ਜੀ ਤਾਂ ਗਿਆਨਵਾਨ ਸਨ, ਪਰ ਉਹ ਬੜਾ ਭੋਲਾ ਸੀ ਤੇ ਉਹ ਲੁੱਕ ਜਾਂਦਾ ਸੀ ਹੁਣ ਵੀ ਕਦੋਂ ਮੈਂ ਇਹਨਾਂ ਨੂੰ ਇਹ ਇਕੱਲੇ ਮਿਲਣ ਤੇ ਇਹਨਾਂ ਤੋਂ ਨਾਮ ਲਵਾਂ। ਉਹ ਸਵੇਰੇ ਸਵੇਰੇ ਜਦੋਂ ਕਬੀਰ ਜੀ ਜਾਂਦੇ ਸਨ, ਰਾਮਾਨੰਦ ਜੀ ਜਾਂਦੇ ਸਨ, ਐਵੇਂ ਕਬੀਰ ਜੀ ਨੇ ਇੱਕ ਦਿਨ ਸਵੇਰੇ ਸਵੇਰੇ ਲੰਮੇ ਪੈ ਕੇ ਉਹਨਾਂ ਤੋਂ ਨਾਮ ਲੈ ਲਿਆ ਸੀ। ਐਵੇਂ ਉਹ ਭਗਤ ਨੇ ਜਦੋਂ ਦੇਖਿਆ ਨਾ ਇੱਕ ਵਾਰੀ, ਕਿਉਂਕਿ ਰਾਮਾਨੰਦ ਜੀ ਜਦੋਂ ਜਾਂਦੇ ਸਨ ਬਾਹਰ ਅੰਮ੍ਰਿਤ ਵੇਲੇ ਉੱਠ ਕੇ, ਉਹਨਾਂ ਨਾਲ ਪੰਜ ਚਾਰ ਬੰਦੇ ਹੁੰਦੇ ਸਨ ਉਹਨਾਂ ਦੇ ਸਿੱਖ, ਜੰਗਲ ਪਾਣੀ ਜਾਣਾ, ਇਸ਼ਨਾਨ ਪਾਣੀ ਕਰਨਾ, ਨਾਲ ਜਾਂਦੇ ਸਨ। ਤਾਂ ਫਿਰ ਜਦੋਂ ਇਕੱਲੇ ਹੁੰਦੇ ਸਨ ਤੇ ਉਹ ਭੋਲਾ ਜਿਹਾ ਭਗਤ ਇੱਕ ਥਾਂ ਤੇ ਲੁੱਕ ਜਾਂਦਾ ਸੀ ਵੀ ਜਦੋਂ ਕਿਤੇ ਕਦੇ ਇਕੱਲੇ ਮਿਲੇ ਨਾ, ਮੈਂ ਇਹਨਾਂ ਤੋਂ ਨਾਮ ਮੰਗਣਾ।
ਤਾਂ ਇੱਕ ਦਿਨ ਸਵੇਰੇ ਸਵੇਰੇ ਰਾਮਾਨੰਦ ਜੀ ਇਕੱਲੇ ਹੀ ਜੋ ਜੰਗਲ ਪਾਣੀ ਜਾ ਰਹੇ ਸਨ, ਹੱਥ ਵਿੱਚ ਲੋਟਾ ਫੜਿਆ ਹੋਇਆ ਸੀ ਤੇ ਜੰਗਲ ਪਾਣੀ ਜਾ ਰਹੇ ਸਨ। ਉਹਨੇ ਦੇਖ ਲਿਆ ਵੀ ਹੁਣ ਇਕੱਲੇ ਹੀ ਹਨ, ਜਾ ਕੇ ਚਰਨਾਂ ਤੇ ਡਿੱਗ ਪਿਆ। ਉਹ ਭੋਲਾ ਰਾਮਾਨੰਦ ਜੀ ਦਾ ਸਿੱਖ ਚਰਨਾਂ ਤੇ ਡਿੱਗ ਪਿਆ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਨੂੰ ਨਾਮ ਦਿਓ। ਉਹ ਕਹਿਣ ਲੱਗੇ, ਓਏ ਇਹ ਕੋਈ ਨਾਮ ਦੇਣ ਦਾ ਟਾਈਮ ਹੈ? ਅਜੇ ਤਾਂ ਅਸੀਂ ਜੰਗਲ ਪਾਣੀ ਆਏ ਹਾਂ, ਜੰਗਲ ਪਾਣੀ ਜਾਣਾ ਹੈ, ਇਸ਼ਨਾਨ ਆਦਿ ਕਰਾਂਗੇ, ਬੈਠਾਂਗੇ, ਨਾਮ ਦੇਣ ਦਾ ਵੀ ਕੋਈ ਟਾਈਮ ਹੁੰਦਾ, ਤੂੰ ਹੁਣ ਹੀ ਆਇਆ, ਇਹ ਕੋਈ ਟਾਈਮ ਹੈ? ਉਹ ਕਹਿਣ ਲੱਗਾ, ਨਹੀਂ ਜੀ ਮਹਾਰਾਜ, ਫਿਰ ਤੁਹਾਡੇ ਕੋਲ ਬਹੁਤ ਰਸ਼ ਹੋ ਜਾਂਦਾ, ਲੋਕੀ ਬਹੁਤ ਆ ਜਾਂਦੇ ਹਨ, ਫਿਰ ਕੋਈ ਸਾਨੂੰ ਅੱਗੇ ਨਹੀਂ ਜਾਣ ਦਿੰਦਾ, ਮਹਾਰਾਜ ਮੈਨੂੰ ਤਾਂ ਹੁਣੇ ਹੀ ਨਾਮ ਦੇ ਦਿਓ। ਭੋਲਾ ਬਹੁਤ ਸੀ। ਤਾਂ ਰਾਮਾਨੰਦ ਜੀ ਨੂੰ ਗੁੱਸਾ ਆਇਆ, ਕਹਿਣ ਲੱਗੇ, ਤੈਨੂੰ ਕਿਹਾ ਵੀ ਇਹ ਕੋਈ ਟਾਈਮ ਨਹੀਂ ਹੈ, ਇਸ਼ਨਾਨ ਪਾਣੀ ਕਰਕੇ ਫਿਰ ਜਦੋਂ ਬੈਠਾਂਗੇ ਫਿਰ ਹੀ ਨਾਮ ਦਿੱਤਾ ਜਾਂਦਾ, ਜਾ ਚਲੇ ਜਾ। ਉਹ ਨਾ ਮੰਨਿਆ, ਚਰਨ ਪਕੜੀ ਰੱਖੇ। ਫਿਰ ਉਹਨਾਂ ਨੇ ਗੁੱਸੇ ਨਾਲ ਆ ਕੇ ਨਾ ਕਹਿਣ ਲੱਗੇ, ਭਾਜਾ ਲੋਟਾ ਮਾਰਾਂਗੇ। ਉਹਨਾਂ ਦੇ ਹੱਥ ਵਿੱਚ ਲੋਟਾ ਫੜਿਆ, ਕਹਿੰਦੇ ਭਾਜਾ ਲੋਟਾ ਮਾਰਾਂਗੇ। ਉਹਨੇ ਸੋਚਿਆ ਮੈਨੂੰ ਨਾਮ ਮਿਲ ਗਿਆ, ਉਹ ਚਲਾ ਗਿਆ, ਭੱਜ ਗਿਆ। ਉਹਨੇ ਸਮਝਿਆ ਵੀ ਇਹਨਾਂ ਨੇ ਮੈਨੂੰ ਹੁਣ ਨਾ ਜਿਵੇਂ ਨਾਮ ਦਿੰਦੇ ਹਨ, ਵੀ ਇਹਨਾਂ ਮੈਨੂੰ ਨਾਮ ਦੇ ਦਿੱਤਾ। ਉਹਨੇ ਜਾ ਕੇ ਮਾਲਾ ਪਕੜ ਲਈ ਤੇ ਮਾਲਾ ਪਕੜ ਕੇ ਬਸ ਇਹੀ ਜਾਪ ਕਰਨ ਲੱਗ ਗਿਆ, ਭਾਜਾ ਲੋਟਾ ਮਾਰਾਂਗੇ, ਭਾਜਾ ਨਾ ਲੋਟਾ ਮਾਰਾਂਗੇ। ਪਰ ਧਿਆਨ ਜਿਹੜਾ ਪਰਮਾਤਮਾ ਵੱਲ, ਇਹੀ ਕਰੀ ਗਿਆ, ਭਾਜਾ ਲੋਟਾ ਮਾਰਾਂਗੇ, ਭਾਜਾ ਲੋਟਾ ਮਾਰਾਂਗੇ। ਧਿਆਨ ਪਰਮਾਤਮਾ ਵੱਲ ਲਾਈ ਰੱਖਿਆ, ਪਰ ਜਾਪ ਇਹੀ ਕਰੀ ਗਿਆ। ਉਹਦਾ ਪ੍ਰੇਮ ਦੇਖ ਕੇ ਪਰਮਾਤਮਾ ਉਹਦੇ ਤੇ ਵੀ ਪ੍ਰਸੰਨ ਹੋ ਗਿਆ। ਇੱਕ ਵਾਰੀ ਪਿਆਰ ਨਾਲ ਆਖੋ, ਉਹਨੂੰ ਵੀ ਗਿਆਨ ਹੋ ਗਿਆ। ਤੇ ਇੱਕ ਦਿਨ ਆ ਗਿਆ, ਜੈ ਜੈਕਾਰ ਹੋਣ ਲੱਗ ਗਈ ਉਹਦੀ। ਤੇ ਰਾਮਾਨੰਦ ਜੀ ਨੇ ਉਹਨੂੰ ਬੁਲਾਇਆ। ਇੱਕ ਦਿਨ ਰਾਮਾਨੰਦ ਜੀ ਦੇ ਦਰਸ਼ਨ ਕਰਨ ਆਇਆ ਤੇ ਰਾਮਾਨੰਦ ਜੀ ਪੁੱਛਣ ਲੱਗੇ, ਕਹਿਣ ਲੱਗੇ ਵੀ ਤੂੰ ਨਾਮ ਕਿੱਥੋਂ ਲਿਆ? ਬਈ ਤੂੰ ਤੇਰੀ ਕਮਾਈ ਬੜੀ ਹੈ, ਬੜੀ ਤੇਰੀ ਮਹਿਮਾ ਹੋ ਰਹੀ ਹੈ, ਬਈ ਤੂੰ ਨਾਮ ਕਿੱਥੋਂ ਲਿਆ? ਕਹਿਣ ਲੱਗਾ ਜੀ ਤੁਹਾਡੇ ਤੋਂ। ਕਹਿਣ ਲੱਗੇ ਰਾਮਾਨੰਦ ਜੀ ਕਹਿਣ ਲੱਗੇ, ਮੈਂ ਤਾਂ ਤੈਨੂੰ ਜਾਣਦਾ ਨਹੀਂ, ਤੂੰ ਮੇਰੇ ਤੋਂ ਕਦੋਂ ਨਾਮ ਲਿਆ? ਕਹਿਣ ਲੱਗਾ ਜੀ ਇੱਕ ਵਾਰੀ ਅੰਮ੍ਰਿਤ ਵੇਲੇ ਤੁਹਾਡੇ ਕੋਲ ਗਿਆ ਸੀ, ਤੁਸੀਂ ਆਪ ਤਾਂ ਨਾਮ ਦਿੱਤਾ ਸੀ, ਭੱਜ ਜਾ ਲੋਟਾ ਮਾਰਾਂਗੇ। ਨਾਮ ਰਾਮਾਨੰਦ ਜੀ ਹੱਸ ਪਏ, ਕਹਿਣ ਲੱਗੇ ਮੈਂ ਤਾਂ ਤੈਨੂੰ ਕਿਹਾ ਦੌੜ ਜਾ, ਨਹੀਂ ਤਾਂ ਤੇਰੇ ਲੋਟਾ ਮਾਰਾਂਗੇ। ਕਹਿੰਦਾ ਜੀ ਮੈਂ ਤਾਂ ਇਹੀ ਸਮਝਿਆ ਸ਼ਾਇਦ ਤੁਸੀਂ ਮੈਨੂੰ ਨਾਮ ਦਿੱਤਾ, ਮੈਂ ਤਾਂ ਉਹੀ ਜਪਦਾ ਰਿਹਾ। ਸੋ ਪ੍ਰੇਮ ਦੇ ਅੱਗੇ ਕੋਈ ਚੀਜ਼ ਨਹੀਂ ਹੈ, ਪ੍ਰੇਮ ਸਾਰਿਆਂ ਨਾਲੋਂ ਅੱਗੇ ਹੈ। ਪ੍ਰੇਮ ਜਿਹੜਾ ਪ੍ਰੇਮ ਨਾਲ ਕੋਈ ਵੀ ਜਪੇ ਨਾ, ਉਹ ਪ੍ਰਵਾਨ ਹੋ ਜਾਂਦਾ ਹੈ।
ਇਸ ਕਰਕੇ ਸਾਹਿਬ ਕਹਿੰਦੇ ਨੇ ਉਹਦੀ ਬੋਲੀ ਜਿਹੜੀ ਹੈ ਨਾ ਪਰਮਾਤਮਾ ਦੀ, ਉਹ ਹੈ ਭਾਉ। ਜਿਨ ਕੇ ਭਾਂਡੇ ਭਾਉ, ਜਿਨ੍ਹਾਂ ਦੇ ਹਿਰਦੇ ਰੂਪੀ ਸਰੀਰ ਰੂਪੀ ਭਾਂਡੇ ਵਿੱਚ ਪ੍ਰੇਮ ਹੈ ਨਾ, ਤਿਨਾਂ ਸਵਾਰਸੀ, ਉਹਨਾਂ ਨੂੰ ਸਵਾਰ ਦਿੰਦਾ, ਉਹਦਾ ਜੀਵਨ ਸਵਾਰ ਦਿੰਦਾ ਪਰਮਾਤਮਾ। ਸੁਖੀ ਕਰੇ ਪਸਾਓ ਦੁੱਖ ਵਿਸਾਰਸੀ, ਉਹਨਾਂ ਨੂੰ ਸੁੱਖ ਹੀ ਸੁੱਖ ਦੇ ਦਿੰਦਾ, ਦੁੱਖ ਉਹਨਾਂ ਦੇ ਕੱਟ ਦਿੰਦਾ। ਪਰ ਜਿਹੜੇ ਬੱਧਾ ਚੱਟੀ ਕਰਦੇ ਹਨ ਉਹਨਾਂ ਨੂੰ ਨਹੀਂ, ਉਹਨਾਂ ਨੂੰ ਕੁਛ ਵੀ ਨਹੀਂ ਪ੍ਰਾਪਤ ਹੁੰਦਾ, ਕਿਉਂਕਿ ਉਹਨੂੰ ਪਤਾ ਹੈ ਇਹ ਤਾਂ ਬੱਧਾ ਚੱਟੀ ਕਰ ਰਿਹਾ ਹੈ। ਸੋ ਸਤਿਗੁਰ ਕਿਰਪਾ ਕਰਨ, ਆਪਾਂ ਘੜੀਆਂ ਨਾ ਦੇਖਿਆ ਕਰੀਏ। ਜਦੋਂ ਆ ਗਏ ਨਾ ਅੱਖਾਂ ਬੰਦ ਕਰਕੇ ਬੈਠ ਜਾਇਆ ਕਰੋ। ਜਿੰਨੀ ਸਤਿਗੁਰੂ ਨੇ ਬਾਣੀ ਸੁਣਾਣੀ ਸੁਣਾ ਦੇਣ, ਆਪਾਂ ਹਿਰਦੇ ਵਿੱਚ ਵਸਾਣੀ ਹੈ। ਬਸ ਸਾਡਾ ਧਿਆਨ ਜਾਵੇ ਨਾ, ਆਪੇ ਨਾ ਅੰਦਰ ਕਾਹਲ ਪਏਗੀ। ਕਾਹਲ ਉਦੋਂ ਹੀ ਪੈਂਦੀ ਹੈ ਜਦੋਂ ਆਪਾਂ ਟਾਈਮ ਦੇਖਣ ਲੱਗ ਜਾਂਦੇ, ਉਹ ਟਾਈਮ ਕਿੰਨਾ ਕੁ ਹੋ ਗਿਆ। ਟਾਈਮ ਨਾ ਦੇਖਾਂਗੇ ਆਪੇ ਕੁਛ ਨਹੀਂ ਹੋਣਾ, ਫਿਰ ਪ੍ਰੇਮ ਉਪਜ ਜਾਏਗਾ। ਸੋ ਸਤਿਗੁਰ ਕਿਰਪਾ ਕਰਨ, ਇੰਨੀ ਅੱਜ ਸੇਵਾ ਪ੍ਰਵਾਨ ਕਰ ਲਓ ਤਾਂ ਕਿ ਪ੍ਰੇਮ ਬਣਿਆ ਰਹੇ। ਆਪ ਜੀ ਨੇ ਇਸੇ ਤਰ੍ਹਾਂ ਹੁਕਮਨਾਮਾ ਸਰਵਣ ਕਰਨਾ, ਅਰਦਾਸ ਸਰਵਣ ਕਰਨੀ ਹੈ। ਲੰਗਰ ਸਤਿਗੁਰ ਦੇ ਜੋ ਖਜ਼ਾਨਿਆਂ ਵਿੱਚੋਂ ਤਿਆਰ ਹੈ, ਜੋ ਵੀ ਲੰਗਰ ਸੁੱਕਾ ਆਪ ਜੀ ਨੇ ਲੈ ਕੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਨਾਲ ਹੀ ਬੇਨਤੀ ਕਰਦੇ ਹਾਂ, ਕੱਲ੍ਹ ਸਵੇਰੇ ਵਿਸਾਖੀ ਦਾ ਦਿਹਾੜਾ ਹੈ। ਜਿਸ ਤਰ੍ਹਾਂ ਅੱਗੇ ਸੰਗਰਾਂਦ ਵਾਲੇ ਦਿਨ ਲੰਗਰ ਹੁੰਦੇ ਹਨ, ਉਸੇ ਤਰ੍ਹਾਂ ਲੰਗਰ ਹੋਣਗੇ, ਉਸੇ ਤਰ੍ਹਾਂ ਮਹੀਨੇ ਦੀ ਵਿਚਾਰ ਹੋਏਗੀ। ਅੰਮ੍ਰਿਤ ਵੇਲੇ ਨਿਤਨੇਮ ਤੋਂ ਉਪਰੰਤ ਸਹਿਜ ਪਾਠ ਸਾਹਿਬ ਦੇ ਭੋਗ ਪੈਣਗੇ। ਉਪਰੰਤ ਤਿੰਨ ਤਕਰੀਬਨ ਅੱਠ ਵਜੇ ਦੇ ਪੌਣੇ ਅੱਠ, ਅੱਠ ਦੇ ਕਰੀਬ ਕੀਰਤਨ ਸ਼ੁਰੂ ਹੋ ਜਾਏਗਾ। ਨੌ ਵਜੇ ਤੱਕ ਕੀਰਤਨ ਦੀਵਾਨ ਹੋਣਗੇ। ਨੌ ਤੋਂ ਉਪਰੰਤ ਅਰਦਾਸ ਹੁਕਮਨਾਮਾ ਲੈ ਕੇ ਉੱਪਰ ਨਿਸ਼ਾਨ ਸਾਹਿਬ ਦੇ ਚੋਲੇ ਬਦਲੇ ਜਾਣਗੇ। ਫਿਰ ਲੰਗਰ ਜੋ ਵਰਤਣਗੇ, ਲੰਗਰ ਦਾਲ ਇੱਥੇ ਹੀ ਬਣੇਗੀ, ਪ੍ਰਸ਼ਾਦੇ ਆਪ ਜੀ ਨੇ ਘਰਾਂ ਵਿੱਚੋਂ ਬਣਾ ਕੇ ਲਿਆਉਣੇ ਹਨ। ਦਾਲ ਸਬਜ਼ੀ ਚਾਵਲ ਮਿੱਠੇ, ਕਿਉਂਕਿ ਵਿਸਾਖੀ ਦਾ ਦਿਹਾੜਾ ਹੈ, ਇੱਥੇ ਬਣਨਗੇ। ਆਪ ਜੀ ਨੇ ਕਿਰਪਾਲਤਾ ਕਰਨੀ, ਪ੍ਰਸ਼ਾਦੇ ਪ੍ਰੇਮ ਨਾਲ ਬਣਾ ਕੇ ਲਿਆਉਣੇ ਹਨ ਅਤੇ ਸਮੇਂ ਨਾਲ ਪਹੁੰਚਣਾ, ਤਾਂ ਕਿ ਆਪ ਜੀ ਸਤਿਗੁਰੂ ਦਾ ਜਸ ਪ੍ਰੇਮ ਨਾਲ ਕਰ ਸਕੋ। ਸਤਿਗੁਰੂ ਦੀਆਂ ਬੇਨਤੀਆਂ ਕਰਨੀਆਂ, ਮਹਾਰਾਜ ਜਿਹੜਾ ਕੱਲ੍ਹ ਮਹੀਨਾ ਉਹਦੇ ਹੋਣਾ ਸਮੂਹ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਸੁੱਖਾਂ ਨਾਲ ਬਤੀਤ ਕਰਵਾਉਣਾ। ਆਓ ਕਿਰਪਾ ਕਰੋ, ਰਲ ਕੇ ਪੜੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਬੋਲੋ ਸਤਿ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।